ਹਾਂਜੀ ਪਿਆਰੇ ਬੱਚਿਓ, ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡੀ ਆਪਣੀ ਅਧਿਆਪਕਾ Bimaljit Kaur, Head Teacher, ਸਰਕਾਰੀ Primary Smart School Liddran, cluster Bahadarpur, block Cheema ਤੇ ਜ਼ਿਲ੍ਹਾ ਸੰਗਰੂਰ। ਸੋ ਬੱਚਿਓ, ਲੈ ਕੇ ਆਈ ਹਾਂ ਤੁਹਾਡੇ ਲਈ ਨਵੀਂ ਵੀਡੀਓ, ਕਿਉਂਕਿ ਤੁਸੀਂ ਲਗਾਤਾਰ ਹੀ ਵੀਡੀਓ ਚਾਹੁੰਦੇ ਹੋ, ਹਨਾ? ਜੇਕਰ ਮੈਂ ਇੱਕ ਦਿਨ ਨਾ ਵੀਡੀਓ ਬਣਾਵਾਂ ਤਾਂ ਤੁਹਾਡੇ ਮੈਨੂੰ ਮੈਸੇਜ ਤੇ ਮੈਸੇਜ ਆਉਣ ਲੱਗ ਜਾਂਦੇ ਆ ਵੀ ਮੈਡਮ ਜੀ, ਨਵੀਂ ਵੀਡੀਓ ਤੁਸੀਂ ਕਿਉਂ ਨਹੀਂ ਬਣਾਈ? ਤਾਂ ਬੱਚਿਓ, ਇਸ ਕਰਕੇ ਅੱਜ ਮੈਂ ਨਵੀਂ ਵੀਡੀਓ ਫੇਰ ਤਿਆਰ ਕਰ ਰਹੀ ਹਾਂ, ਕਿਉਂਕਿ ਬੱਚੇ ਦੇਖੋ, ਆਪਾਂ ਜਾਣਦੇ ਹਾਂ ਵੀ ਆਪਣਾ ਛੁੱਟੀਆਂ ਦਾ ਜਿਹੜਾ ਚੌਥਾ ਹਫ਼ਤਾ ਚੱਲ ਪਿਆ, ਹਨਾ? ਤਾਂ ਆਪਣੇ ਸਕੂਲ ਸਿੱਖਿਆ ਵਿਭਾਗ ਵੱਲੋਂ ਹਫ਼ਤਾਵਾਰੀ ਕੰਮ ਆ ਜਿਹੜਾ ਛੁੱਟੀਆਂ ਦਾ, ਉਹ ਵੀ ਭੇਜਿਆ ਜਾ ਰਿਹਾ। ਤਾਂ ਬੱਚਿਓ, ਚੌਥੇ ਹਫ਼ਤੇ ਦਾ ਜਿਹੜਾ ਮੇਰੇ ਕੋਲ ਕੰਮ ਆਇਆ ਸੀ, ਤਾਂ ਉਸ ਦੇ ਵਿੱਚੋਂ ਮੈਂ ਤੁਹਾਨੂੰ ਪੰਜਾਬੀ ਦਾ ਕੰਮ ਆ ਜਿਹੜਾ ਉਹ ਕਰਵਾਉਣ ਜਾ ਰਹੀ ਹਾਂ। ਪੰਜਾਬੀ ਦਾ ਬੱਚਿਓ ਆਪਾਂ ਤਿੰਨ ਚਾਰ ਅੱਖਰ ਲਵਾਂਗੇ, ਉਸ ਦੀ ਬੱਚਿਓ ਆਪਾਂ ਮੁਹਾਰਨੀ ਲਵਾਂਗੇ, ਲਿਖਾਂਗੇ। ਅੱਡੋ ਅੱਡੀ ਅੱਖਰਾਂ ਦੀ ਮੁਹਾਰਨੀ ਲਿਖਾਂਗੇ। ਮੈਂ ਲਿਖ ਵੀ ਰੱਖੀ ਹੈ। ਦੇਖੋ, ਮੈਂ ਲਿਖੀ ਹੈ ਸ ਮੁਕਤਾ ਲਿਖਿਆ ਪਹਿਲਾਂ, ਫਿਰ ਸੌਰੀ, ਇਹਨੂੰ ਮੈਂ ਕੰਨਾ ਨਹੀਂ ਲਾਇਆ। ਹਾ, ਕੀ ਹੈ ਇਹ? ਹਾ, ਸ ਹਾ, ਕੀ, ਫਿਰ ਖੀ। ਤਾਂ ਬੱਚਿਓ, ਇਹ ਕੀ ਆ? ਮੁਹਾਰਨੀ, ਨਾਲੇ ਇਹ ਅੱਖਰ ਹੋ ਗਏ। ਤਾਂ ਬੱਚਿਓ, ਇਹਨਾਂ ਅੱਖਰਾਂ ਦੀ ਸਹਾਇਤਾ ਨਾਲ ਹੀ ਆਪਾਂ ਅੱਜ ਸ਼ਬਦ ਬਣਾਵਾਂਗੇ। ਇਹਨਾਂ ਤੋਂ ਆਪਾਂ ਇੱਕ ਇੱਕ, ਦੋ ਦੋ, ਤਿੰਨ ਤਿੰਨ, ਜਿੰਨੇ ਕੁ ਸ਼ਬਦ ਬਣਦੇ, ਤੁਸੀਂ ਵੱਧ ਵੀ ਬਣਾ ਸਕਦੇ ਹੋ, ਕਿਉਂਕਿ ਬੱਚਿਓ, ਮੈਂ ਇਹਨਾਂ ਦੇ ਦੋ ਦੋ, ਤਿੰਨ ਤਿੰਨ ਜਿਹੜੇ ਸ਼ਬਦ ਆ, ਉਹ ਤੁਹਾਨੂੰ ਬਣਾ ਕੇ ਦੱਸੂਗੀ। ਦੇਖੋ, ਪਹਿਲਾ ਹੈਗਾ ਆਪਣਾ ਸ, ਜਿਹਨੂੰ ਆਪਾਂ ਕਹਿੰਦੇ ਸੱਸਾ ਮੁਕਤਾ, ਹਨਾ, ਸ। ਤਾਂ ਬੱਚਿਓ, ਸ ਦਾ ਮੈਂ ਸ਼ਬਦ ਬਣਾਉਂਗੀ। ਤਾਂ ਲੱਗੀ ਹਾਂ ਬੱਚਿਓ, ਤੁਸੀਂ ਆਪਣੀਆਂ ਕਾਪੀਆਂ, ਪੈਨ ਜਾਂ ਫਿਰ ਪੈਨਸਲ ਨਾਲ ਚੱਕ ਲਓ, ਕਿਉਂਕਿ ਵੀਡੀਓ ਵੇਖਦੇ ਵੇਖਦੇ ਹੀ ਤੁਸੀਂ ਇਹ ਕੰਮ ਕਰੀ ਜਾਇਓ। ਕਰੀਏ ਫਿਰ ਸ਼ੁਰੂ? ਚਲੋ ਬੱਚਿਓ, ਤਾਂ ਤੁਸੀਂ ਮੈਨੂੰ ਦੱਸੋ, ਸ, ਇਹਦੋਂ ਆਪਾਂ ਕਿਹੜੇ ਸ਼ਬਦ ਬਣਾਈਏ? ਮੈਂ ਬੱਚਿਓ ਲਿਖ ਵੀ ਰੱਖਿਆ। ਦੇਖੋ, ਪਹਿਲਾਂ ਮੈਂ ਇਹਦਾ ਬਣਾਤਾ ਸ ਰ, ਸਰ, ਕਿਉਂਕਿ ਕੋਈ ਵੀ ਮਾਤਰਾ ਨਹੀਂ ਸੀ ਲੱਗੀ ਹੋਈ ਹੈ ਨਾ, ਸਰ। ਤਾਂ ਬੱਚਿਓ, ਅਗਲਾ ਮੈਂ ਬਣਾਇਆ ਸ ਨ, ਕੀ ਬਣ ਗਿਆ? ਸਨ। ਸਨ ਬਣ ਗਿਆ ਨਾ। ਤਾਂ ਅੱਗੇ ਬਣਾਇਆ ਬੱਚਿਓ ਮੈਂ ਸਤ, ਸ ਤ, ਸਤ, ਸੱਸਾ ਤੱਤਾ ਸਤ। ਦੇਖੋ, ਸੱਸਾ ਰਾਰਾ ਸਰ, ਸੱਸਾ ਨੰਨਾ ਸਨ ਤੇ ਸੱਸਾ ਤੱਤਾ ਸਤ। ਇਹ ਬੱਚਿਓ ਆਪਣਾ ਜਿਹੜਾ ਸੱਸਾ ਮੁਕਤਾ ਸੀ ਸ, ਤਾਂ ਉਹਦੀ ਆਪਾਂ ਦੇਖੋ ਮੁਹਾਰਨੀ ਲਿਖੀ ਸੀ, ਮੁਹਾਰਨੀ ਦੀ ਸਹਾਇਤਾ ਨਾਲ ਹੀ ਆਪਾਂ ਤਿੰਨ ਜਿਹੜੇ ਉਹ ਸ਼ਬਦ ਬਣਾਏ ਨੇ। ਅੱਗੇ ਚੱਲਦੇ ਹਾਂ ਬੱਚਿਓ, ਹਾਹੇ ਤੇ। ਦੇਖੋ, ਹਾ, ਹੁਣ ਆਪਾਂ ਕੰਨੇ ਵਾਲੇ ਸ਼ਬਦ ਬਣਾਵਾਂਗੇ। ਤਾਂ ਪਹਿਲਾ ਸ਼ਬਦ ਬਣਾਓ ਬੱਚਿਓ, ਹਾਰ। ਨਾਲ ਨਾਲ ਲਿਖੀ ਜਾਇਓ ਬੱਚਿਓ ਤੇ ਨਾਲ ਬੋਲਣਾ ਵੀ ਆ। ਹਾਰ। ਕੀ ਲਾਇਆ ਭਲਾ ਆਪਾਂ? ਕੰਨਾ। ਹਾਹੇ ਕੰਨਾ ਹਾ, ਰਾਰਾ ਹਾਰ। ਤਾਂ ਤੁਸੀਂ ਮੈਨੂੰ ਦੱਸੋਗੇ ਹੋਰ? ਤਾਂ ਤੁਸੀਂ ਬੱਚਿਓ ਮੈਨੂੰ ਹੋਰ ਸ਼ਬਦ ਦੱਸੋ। ਹਾਰ, ਮੈਂ ਹੋਰ ਲਿਖਿਆ ਹਾਕ। ਹਾਹੇ ਕੰਨਾ ਹਾ ਕੱਕਾ ਹਾਕ। ਹਾਹੇ ਕੰਨਾ ਹਾ ਕੱਕਾ ਹਾਕ। ਤਾਂ ਤੀਜਾ ਸ਼ਬਦ ਬੱਚਿਓ ਮੈਂ ਤਿੰਨ ਅੱਖਰੀ ਲਿਖਿਆ ਹਾਰਨ। ਹਾਹੇ ਕੰਨਾ ਹਾ, ਰਾਰਾ ਨੰਨਾ। ਕੀ ਬਣ ਗਿਆ ਪਿਆਰੇ ਬੱਚਿਓ? ਹਾਰਨ। ਤਾਂ ਹਾਹੇ ਕੰਨਾ ਸੀ ਹਾ, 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 ਰ। ਹਾਹੇ ਕੰਨਾ ਹਾ ਰਾਰਾ ਹਾਰ। ਫਿਰ ਹਾ ਕ, ਹਾਹੇ ਕੰਨਾ ਹਾ ਕੱਕਾ ਹਾਕ। ਫਿਰ ਹਾ ਰ ਨ। ਹਾਹੇ ਕੰਨਾ ਹਾ, ਰਾਰਾ ਨੰਨਾ ਹਾਰਨ। ਕਾਹਦੀ ਮਾਤਰਾ ਆਹ? ਕੰਨੇ ਦੀ। ਤੇ ਤੁਸੀਂ ਨਾਲ ਨਾਲ ਬੱਚਿਓ ਕੰਨਾ ਵੀ ਸਿੱਖ ਗਏ। ਤਾਂ ਅੱਗੇ ਬੱਚਿਓ ਆਪਣਾ ਆ ਗਿਆ ਸਿਹਾਰੀ ਦਾ। ਕੱਕੇ ਨੂੰ ਸਿਹਾਰੀ ਲਾਈ ਆ, ਤਾਂ ਹੁਣ ਆਪਾਂ ਸਿਹਾਰੀ ਵਾਲੇ ਸ਼ਬਦ ਆ ਜਿਹੜੇ ਉਹ ਬਣਾਵਾਂਗੇ। ਤਾਂ ਬੱਚਿਓ ਪਹਿਲਾ ਸ਼ਬਦ ਲਿਖੋ ਕਿਰਤ। ਤੁਹਾਡੀ ਕਿਤਾਬ ਦੇ ਵਿੱਚ ਹੀ ਲਿਖ ਰਹੀ ਹਾਂ। ਪਹਿਲਾ ਸ਼ਬਦ ਕਿਹੜਾ ਲਿਖਿਆ ਮੈਂ? ਕਿਰਤ। ਦੂਜਾ ਕਿਹੜਾ ਲਿਖਾਂਗੇ ਬੱਚਿਓ? ਕਿਰਨ। ਕੱਕੇ ਸਿਹਾਰੀ ਰਾਰਾ ਨੰਨਾ ਕਿਰਨ। ਲੱਗੀ ਸਮਝ? ਕਿਰਤ, ਕਿਰਨ। ਤਾਂ ਬੱਚਿਓ ਇੱਕ ਸ਼ਬਦ ਹੋਰ ਲਿਖੋ, ਕਿਸਾਨ। ਕਿਸਾਨ ਵੀ ਲਿਖ ਸਕਦੇ ਹਾਂ, ਕਿਰਨ ਵੀ ਲਿਖ ਸਕਦੇ ਹਾਂ, ਕਿਰਤ ਵੀ ਲਿਖ ਸਕਦੇ ਹਾਂ। ਕਿਰਤ ਆਪਾਂ ਲਿਖ ਚੁੱਕੇ, ਤਾਂ ਹੁਣ ਬੱਚਿਓ ਆਪਾਂ ਕੀ ਲਿਖਾਂਗੇ? ਕਿਸਾਨ। ਕੱਕੇ ਸਿਹਾਰੀ ਸੱਸੇ ਕੰਨਾ ਸਾ ਨੰਨਾ ਕਿਸਾਨ। ਕੱਕੇ ਸਿਹਾਰੀ ਸੀ ਨਾ? ਕੀ ਰ ਤ, ਕਿਰਤ। ਕੱਕੇ ਸਿਹਾਰੀ ਰਾਰਾ ਤੱਤਾ ਕਿਰਤ। ਅਗਲਾ ਹੈਗਾ ਬੱਚਿਓ ਕਿਰਨ। ਕੇ ਰ ਨ। ਕੱਕੇ ਸਿਹਾਰੀ ਰਾਰਾ ਨੰਨਾ ਕਿਰਨ। ਅੱਗੇ ਆ ਗਿਆ ਬੱਚਿਓ ਕਿਸਾਨ। ਕੱਕੇ ਸਿਹਾਰੀ ਸੱਸੇ ਕੰਨਾ ਨੰਨਾ ਕਿਸਾਨ। ਤਾਂ ਬੱਚਿਓ ਕਿੰਨੀਆਂ ਮਾਤਰਾ ਸਿੱਖ ਲਈਆਂ ਆਪਾਂ? ਇੱਕ ਕੰਨੇ ਦੀ, ਇੱਕ ਸਿਹਾਰੀ ਦੀ। ਇਹ ਕਾਹਦੀ ਮਾਤਰਾ ਬੱਚਿਓ? ਕੰਨਾ। ਤਾਂ ਇਹ ਕਾਹਦੀ ਮਾਤਰਾ ਬੱਚਿਓ, ਪਿਆਰੇ ਬੱਚਿਓ? ਸਿਹਾਰੀ ਦੀ। ਤਾਂ ਆਹ ਕਾਹਦੀ ਮਾਤਰਾ ਬੱਚਿਓ? ਬਿਹਾਰੀ ਦੀ। ਕੰਨਾ, ਸਿਹਾਰੀ, ਬਿਹਾਰੀ। ਅੱਜ ਆਪਾਂ ਤਿੰਨ ਮਾਤਰਾਵਾਂ ਸਿੱਖ ਲਈਆਂ। ਅੱਗੇ ਆ ਗਈ ਬੱਚਿਓ ਆਪਣੀ ਬਿਹਾਰੀ ਦੀ। ਖੱਖੇ ਬਿਹਾਰੀ ਲਾਏ ਵੱਖੀ ਤੇ ਇੱਕ ਸ ਹਾ ਕੀ ਖੀ। ਤਾਂ ਬੱਚਿਓ ਹੁਣ ਆਪਾਂ ਬਿਹਾਰੀ ਵਾਲੇ ਸ਼ਬਦ ਬਣਾਵਾਂਗੇ। ਤਾਂ ਪਹਿਲਾ ਸ਼ਬਦ ਹੈ ਆਪਣਾ ਖੀਰ। ਖੱਖੇ ਬਿਹਾਰੀ ਖੀ, ਰਾਰਾ ਖੀਰ, ਜਿਹੜੀ ਬੱਚਿਓ ਤੁਹਾਨੂੰ ਸਕੂਲ ਦੇ ਵਿੱਚ ਮਿਡ ਡੇ ਮੀਲ ਦੇ ਵਿੱਚ ਮਿਲਦੀ ਆ। ਤਾਂ ਬੱਚਿਓ, ਆਪਾਂ ਲਿਖਤਾ ਪਹਿਲਾ ਸ਼ਬਦ ਖੀਰ, ਤਾਂ ਦੂਜਾ ਸ਼ਬਦ ਕੀ ਲਿਖਾਂਗੇ? ਖੀਰਾ। ਖੱਖੇ ਬਿਹਾਰੀ ਖੀ, ਰਾਰੇ ਕੰਨਾ ਰਾ, ਕੀ ਬਣ ਗਿਆ? ਖੀਰਾ। ਇੱਕ ਬਣ ਗਿਆ। ਬੱਚਿਓ, ਆਪਾਂ ਬਣਾਵਾਂਗੇ ਖੀਸਾ। ਆਪਣੇ ਦੇਖੋ, ਜੇ ਕੁੜਤਾ ਪਾਇਆ ਹੋਵੇ, ਉਹਦੇ ਨਾਲ ਲੱਗਿਆ ਹੁੰਦਾ ਨਾ ਖੀਸਾ। ਤਾਂ ਦੇਖੋ, ਖੱਖੇ ਬਿਹਾਰੀ ਸ, ਹਾ, ਕੀ, ਖੀ। ਤਾਂ ਹੁਣ ਆਪਾਂ ਕਿਹੜੀ ਲਾਈਨ ਪੂਰੀ ਕੀਤੀ ਆ? ਖੀ ਵਾਲੀ। ਖੱਖੇ ਬਿਹਾਰੀ ਖੀ, ਰਾਰਾ ਖੀਰ। ਕਾਹਦੀ ਮਾਤਰਾ ਇਹ? ਬਿਹਾਰੀ ਦੀ। ਆਹ ਵਾਲੀ ਮਾਤਰਾ ਤੇ ਆ ਗਏ ਆਪਾਂ, ਬਿਹਾਰੀ। ਤਾਂ ਅੱਗੇ ਆ ਗਿਆ ਬੱਚਿਓ ਖੀਰਾ। ਖੱਖੇ ਬਿਹਾਰੀ ਖੀ, ਰਾਰੇ ਕੰਨਾ ਰਾ, ਖੀਰਾ। ਸਮਝ ਲੱਗੀ? ਅੱਗੇ ਆ ਗਿਆ ਬੱਚਿਓ ਖੀਸਾ। ਖੱਖੇ ਬਿਹਾਰੀ ਖੀ, ਸੱਸੇ ਕੰਨਾ ਸਾ, ਖੀਸਾ। ਤੁਹਾਨੂੰ ਸਮਝ ਲੱਗ ਗਈ ਹੋਣੀ ਹੈ ਬੱਚਿਓ। ਤਾਂ ਬੱਚਿਓ, ਅੱਗੇ ਆਪਾਂ ਇਹਨਾਂ ਸ਼ਬਦਾਂ ਦੇ ਵਾਕ ਅਗਲੀ ਵੀਡੀਓ ਦੇ ਵਿੱਚ ਕਰਾਂਗੇ। ਤੁਸੀਂ ਮੈਨੂੰ ਵਾਕਾਂ ਦੀ ਵੀ ਡਿਮਾਂਡ ਕੀਤੀ ਸੀ ਬੱਚਿਓ, ਵੀ ਮੈਡਮ ਜੀ, ਸਾਨੂੰ ਵਾਕ ਨਹੀਂ ਬਣਾਉਣੇ ਆਉਂਦੇ, ਤਾਂ ਸਾਨੂੰ ਵਾਕ ਵੀ ਬਣਾ ਕੇ ਦੱਸੋ। ਪਰ ਬੱਚਿਓ, ਅੱਜ ਮੈਂ ਤੁਹਾਨੂੰ ਮੁਹਾਰਨੀ ਤੋਂ ਸਿਰਫ ਸ਼ਬਦ ਹੀ ਬਣਾਏ ਆ। ਤਾਂ ਅਗਲੀ ਵੀਡੀਓ ਦੇ ਵਿੱਚ ਆਪਾਂ ਕੀ ਬਣਾਵਾਂਗੇ? ਵਾਕ। ਤਾਂ ਬੱਚਿਓ, ਇਹ ਤੁਸੀਂ ਸਾਰਾ ਕੰਮ ਆਪਣੀ ਕਾਪੀ ਦੇ ਉੱਪਰ ਨੋਟ ਕਰਕੇ ਆਪਣੇ ਆਪਣੇ ਅਧਿਆਪਕਾਂ ਨੂੰ ਜ਼ਰੂਰ ਭੇਜਣਾ। ਬਾਏ ਬਾਏ ਬੇਟਾ, ਬਾਏ।